ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mr and Mrs Sibia couple. ਜਿਨ੍ਹਾਂ ਨੇ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਆਪਣੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਧਰ ਜੁਝਾਰ ਸਿੰਘ ਜੀ ਵੀ ਰੈਡੀ ਹੋ ਗਿਆ ਤੇ ਮੈਂ ਵੀ ਰੈਡੀ ਹੋ ਗਈ। ਹਾਂਜੀ ਗਾਇਜ਼, ਤੇ ਹੁਣ ਬਈ ਆਪਾਂ ਬੁਟੀਕ ਦੇ ਕੰਮ ਕਾਰ ਤੋਂ ਫ੍ਰੀ ਹੋਏ ਆ ਮਾੜਾ ਜਿਹਾ, ਤੇ ਆ ਇੱਧਰ ਸੂਟ ਪੈਕ ਕੀਤੇ ਪਏ ਆ। ਮੈਨੂੰ ਆਏਂ ਆ ਵੀ ਮੈਂ ਇਹਦਾ ਐਡਰੈਸ ਲਿਖ ਕੇ ਕਰਦਾ ਕਲੀਅਰ, ਹਨਾ, ਫਿਰ ਡਿਸਪੈਚ ਕਰ ਦਈਏ ਇਹਨਾਂ ਨੂੰ। ਤੇ ਬਾਕੀ ਆਪਣਾ ਕੰਮ ਸਾਰਾ ਨਿਬੜ ਗਿਆ। ਤੇ ਅੱਜ ਇੱਕ ਤੁਹਾਨੂੰ ਗੱਲ ਦੱਸਾਂ, ਸਾਡੇ ਨਾਲ ਹੋਗੀ ਕਲੋਲ। ਵਿਆਹ ਤਾਂ ਅੱਜ ਸੀਗਾ, ਕੱਲ੍ਹ ਨੂੰ ਤਾਂ ਰਿਸੈਪਸ਼ਨ ਆ। ਅੱਜ ਵਿਆਹ ਸੀਗਾ ਤੇ ਸਾਨੂੰ ਪਤਾ ਲੱਗਿਆ 2 ਵਜੇ ਵੀ ਵਿਆਹ ਅੱਜ ਆ। ਫਿਰ ਕੱਲ੍ਹ ਨੂੰ ਹਾਰ ਕੇ ਰਿਸੈਪਸ਼ਨ ਤੇ ਹੀ ਜਾਵਾਂਗੇ। ਸੂਟ ਮੇਰਾ ਬਣ ਗਿਆ ਰਿਸੈਪਸ਼ਨ ਵਾਲਾ। ਬਾਕੀ ਵੈਸੇ ਰਾਤ ਨੂੰ ਆ, ਨਾਈਟ ਪਾਰਟੀ ਆ, ਤਾਂ ਨਾਈਟ ਟਾਈਮ ਕਾਲਾ ਸੂਟ ਹੋਰ ਵੀ ਸੋਹਣਾ ਲੱਗਣਾ ਕਿ ਨਹੀਂ? ਹੈ ਨਾ? ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਇਦਾਂ ਕੁ ਹੁੰਦਾ ਰਹਿੰਦਾ। ਫਿਰ ਇਸ ਤੋਂ ਬਾਅਦ ਅੱਜ ਆਪਾਂ ਜਾਣਾ ਸੈਲੂਨ, ਕਿਰਨ ਬਿਊਟੀ ਤਪਾ ਸੈਲੂਨ, ਠੀਕ ਆ, ਉੱਥੇ ਵੀ ਆਪਦਾ ਕੰਮ ਜਿਹਾ ਕਰਵਾ ਕੇ ਆਵਾਂਗੇ। ਮੈਂ ਸੋਚ ਰਹੀ ਹਾਂ ਵੀ ਮੈਂ ਬੜੇ ਟਾਈਮ ਦੀਆਂ ਕਦੇ ਆਈਲੈਸ਼ਸ ਨਹੀਂ ਕਰਵਾਈਆਂ, ਕਰਵਾ ਲਾਂ? ਜਾਂ ਤੇ ਨੇਲ ਐਕਸਟੈਂਸ਼ਨ ਵੀ ਕਰਵਾ ਲੂੰ, ਮਹਿੰਦੀ ਵੀ ਲਵਾ ਲੂੰ ਜੇ ਲਵਾਉਣੀ ਹੋਈ। ਫੋਨ ਕਰਦੇ ਹਾਂ ਆਪਾਂ ਭੈਣ ਤੋਂ, ਲੈਂਦੇ ਹਾਂ ਅਪਾਇੰਟਮੈਂਟ। ਲਓ ਵੀ ਗਾਇਜ਼, ਹੁਣ ਆਪਾਂ ਚੱਲੇ ਆ ਤਪੇ। ਮੈਂ ਥੋੜਾ ਜਿਹਾ ਉਹਦਾ ਕੰਮ ਕਰਵਾ ਕੇ ਆਉਣਾ ਸੀਗਾ, ਠੀਕ ਹੈ। ਤੇ ਇੱਧਰ ਰਿੱਕੀ ਨੇ ਅੱਜ ਨਵੀਂ ਉਹ ਲਿਆਂਦੀ ਆ, ਕੀ ਕਹਿੰਦੇ ਹੁੰਦੇ ਇਹਨੂੰ?
Dry fit.
Dry fit ਲਿਆਂਦੀ ਆ ਰਿੱਕੀ ਨੇ ਨਵੀਂ। ਅੱਜ ਜਾ ਰਹੇ ਆ ਪਾ ਕੇ ਜਿਮ ਸਾਫ ਬਹਾਦਰ, ਤੇ ਆਪਾਂ ਜਾ ਰਹੇ ਆ ਆਪਦਾ ਕੰਮ ਕਰਾਉਣ। ਠੀਕ ਆ, ਮਿਲਦੇ ਆ ਤੁਹਾਨੂੰ ਆਪਾਂ ਤਪੇ ਸਲੂਨ ਜਾ ਕੇ।
ਯਾਰ ਦੇ ਵਾਲ ਕਟਾਏ ਤਾਂ ਕਟਾ ਦਾਂਗੇ।
ਹੈਲੋ।
ਉਹ ਕੱਢ ਲਿਆ ਤੁਹਾਡਾ।
ਬਾਹਰ ਲੈ ਕੇ ਤਾਂ ਪੂਰਾ ਖੁਸ਼ ਆ।
ਲੋ ਬਈ, ਅੱਜ ਮੈਂ ਪਹਿਲੀ ਵਾਰ ਵੀਰੇ ਤੋਂ ਬਲੋ ਡਰਾਇਰ ਕਰਾਉਣ ਲੱਗੀ ਆ। ਦੇਖਦੇ ਆ ਮੇਰਾ ਵੀਰਾ ਪਾਸ ਹੁੰਦਾ ਕਿ ਨਹੀਂ।
ਤੁਸੀਂ ਵਲੌਗ ਵੀ ਬਣਾ ਰਹੇ ਹੋ ਨਾਲ ਨਾਲ?
ਹਾਂ, ਕਿਉਂਕਿ ਵੀਰੇ ਮੈਂ ਅੱਜ ਤੱਕ ਨਹੀਂ ਤੁਹਾਡੇ ਤੋਂ ਨਹੀਂ ਕਰਾਇਆ ਕਦੇ।
ਲੋ ਬਈ, ਆਪਣਾ ਵਰਕ ਹੋ ਗਿਆ ਡਨ ਤੇ ਹੁਣ ਆਪਾਂ ਚੱਲੇ ਆ। ਅਸੀਂ ਜਾਣਾ ਅੱਜ ਆਊਟਲੈਟ ਕਿਉਂਕਿ ਮੇਰੀ ਸਹੇਲੀ ਆ ਰਹੀ ਆ, ਬੈਸਟ ਫਰੈਂਡ, ਉਹਨੂੰ ਮਿਲਣ। ਲੋ ਬਈ, ਆਪਾਂ ਹੋ ਗਏ ਆਊਟਲੈਟ ਜਾਣ ਵਾਸਤੇ ਤਿਆਰ। ਆਇਸ਼ਾ ਦਾ ਫੋਨ ਵੀ ਆ ਗਿਆ। ਲੋ ਬਈ ਗਾਇਸ, ਤੇ ਅਸੀਂ ਹੋ ਗਏ ਰੈਡੀ। ਜੁਝਾਰ ਸਿੰਘ ਜੀ ਵੀ ਤਿਆਰ ਨੇ ਤੇ ਆਪਾਂ ਵੀ ਤਿਆਰ ਆ ਤੇ ਆਪਾਂ ਜਾ ਰਹੇ ਹਾਂ ਹੁਣ ਆਊਟਲੈਟ। ਮੈਂ ਕਰਨੀ ਸੀਗੀ shopping. Today my shopping day. ਸਬਾਬੂ ਹੀ ਬਣ ਗਿਆ ਕਿਉਂਕਿ ਮੇਰੀ ਸਹੇਲੀ ਨੇ ਕਰਤਾ ਫੋਨ। ਵੈਸੇ ਤਾਂ ਰਿੱਕੀ ਦਾ ਇਕੱਲੇ ਦਾ ਜਾਣ ਦਾ ਪਲਾਨ ਸੀ ਕਿਉਂਕਿ ਰਿੱਕੀ ਦੇ ਫਰੈਂਡਸ ਵੀ ਆ ਰਹੇ ਆ, ਹਨਾ? ਬਟ ਮੇਰਾ ਪਲਾਨ ਕਿਵੇਂ ਬਣਿਆ ਵੀ ਮੈਨੂੰ ਆਇਸ਼ਾ ਨੇ ਕਰਤਾ ਫੋਨ, ਕਹਿੰਦੀ ਯਾਰ ਮਿਲਣਾਗਾ ਕੱਲ ਨੂੰ। ਮੈਂ ਕਿਹਾ ਬਾਈ ਕੱਲ ਨੂੰ ਤਾਂ ਅਸੀਂ ਚੱਲੇ ਆ ਵਿਆਹ, ਕਿਉਂਕਿ ਸਾਡੇ ਨਾਲ ਅੱਜ ਭੈੜੀ ਕਲੋਲ ਹੋ ਗਈ। ਜਾਣਾ ਅੱਜ ਸੀਗਾ ਪਰ ਕੱਲ ਨੂੰ ਸਾਨੂੰ ਜਾਣਾ ਹੀ ਪੈਣਾ ਕਿ ਨਹੀਂ?
ਉਹ ਰਿਸੈਪਸ਼ਨ ਹੈ ਕੱਲ ਨੂੰ।
ਹਾਂ, ਕੱਲ ਨੂੰ ਰਿਸੈਪਸ਼ਨ ਆ। ਤੇ ਫਿਰ ਉਹ ਕਹਿੰਦੀ ਵੀ ਚੱਲ ਯਾਰ ਅੱਜ ਮਿਲਦੇ ਆ। ਮੈਂ ਕਿਹਾ ਵੀ ਰਿੱਕੀ ਵਰਗੇ ਆਊਟਲੈਟ ਤਾਂ ਆ ਰਿਹਾ। ਕਹਿੰਦੀ ਯਾਰ ਮੈਂ ਵੀ ਆ ਰਹੀ ਆ, ਤੂੰ ਆ ਜਾ। ਮੈਂ ਕਿਹਾ ਵੀ ਠੀਕ ਆ, ਹਨਾ ਜੁਝਾਰ?
ਤੇ ਅੱਜ ਮੈਂ ਬਹੁਤ ਕੰਮ ਕਰ
ਲਓ ਵੀ, ਆਇਸ਼ਾ ਮੈਨੂੰ ਮਿਲ ਗਈ ਤੇ ਹੁਣ ਅਸੀਂ ਜਾ ਰਹੇ ਹਾਂ ਸ਼ਾਪਿੰਗ ਕਰਨ। ਅੱਜ ਅਸੀਂ ਆਜ਼ਾਦ ਹਾਂ, ਆਜ਼ਾਦ ਪਰਿੰਦੇ।
ਫਰੀਡਮ।
ਉਹ ਦੇਖ ਲਾ ਉਧਰ। ਇਹਨੂੰ ਖੇਡ ਲੈਣ ਦੇ ਥੋੜਾ ਕੁ ਟਾਈਮ, ਫਿਰ ਜਾਂਦੇ ਜਾਂਦੇ ਖਾ ਲਾਂਗੇ।
ਕਰ ਰਿਹਾ ਵਾਟਰ ਫਲੋ, ਵਾਟਰ ਫਲੋ ਕਾਊਂਟ ਕਰ ਰਿਹਾ।
ਹੈ? ਮੈਂ ਕਿਹਾ ਇਹਨੂੰ ਖੇਡ ਲੈਣ ਦੇ।
ਸ਼ਾਪਿੰਗ ਤਾਂ ਸਾਡੀ ਹਾਫ ਹੀ ਡਨ ਹੋਈ ਹੈ ਅਜੇ, ਅਜੇ ਪੈਂਡਿੰਗ ਹੈ, ਹੋਰ ਵੀ ਓਪਨ ਨੇ, ਕਰ ਲੈਣੇ ਆ। ਰਾਈਟ।
ਕਿੱਥੇ ਜਾਈਏ? ਹੋਰ ਕੀ ਲੈਣਾਗਾ ਆਪਾਂ?
ਫਿਰ ਆਪਾਂ ਚੰਗੂ ਨੂੰ ਕਿਹੜਾ ਕੱਢਿਆ ਜੀ?
ਏਸੀ ਆਉਂਦਾ ਰਹਿਣਾ।
ਏਸੀ ਚੱਕਰ ਚ ਬੋਲ ਰਹੀ, ਗਰਮੀ ਬਹੁਤ ਹੈ ਨਾ, ਉਹਨਾਂ ਦਾ ਏਸੀ ਬਹੁਤ ਹੈ, ਮਤਲਬ ਵਧੀਆ ਚੱਲਦਾ, ਪੂਰੀ ਕੂਲਿੰਗ ਹੈ।
ਨਾਲੇ ਕਈ ਵਾਰ ਜੁਝਾਰ ਦੇ ਸੈਂਡਲ ਵੀ ਮਿਲ ਸਕਦੇ ਆ।
ਹਾਂ, ਮਿਲ ਸਕਦਾ ਉਹਨਾਂ ਏਸੀ।
ਚੱਕ ਇਹਨੂੰ, ਚੱਕ ਚੱਕ।
ਚਲੋ ਜੀ, ਚਲੋ ਚਲੋ ਚਲੋ। ਕਲੋਜ਼ ਦਾ ਕਰ ਆਓ।
ਕਲੋਜ਼। ਅਸੀਂ ਵੀ ਲੇਟ ਆ ਵੀਰੇ, ਸਹੀ ਗੱਲ ਆ।
ਸਾਰਿਆਂ ਦੇ ਕਲੋਜ਼ ਦਾ ਟਾਈਮ ਹੈ ਹੁਣ, ਹੁਣ ਤਾਂ ਜੂਡੀਓ ਜਾਂਦਾ।
ਚਾय ਚੂਰੀ।
ਸ਼ੇਅਰ ਕਰਦੀ ਹੁਣ, ਮੇਰਾ ਨੈਟ ਨਹੀਂ ਚੱਲਣਾ।
ਲੈ।
ਮੇਰੀ ਬੈਟਰੀ ਜਸਟ 1%।
ਠੀਕ ਆ, ਤੂੰ ਆ ਆਪਦਾ ਪਾ ਯਾਰ, ਸਰਵ ਕਰ ਮੈਨੂੰ, ਚੱਲ।
ਓ ਮਾਈ ਗॉड।
ਤੇ ਜਲਦੀ ਜਲਦੀ ਖਾਣ ਦੀ ਕੋਸ਼ਿਸ਼ ਕਰੀ।
ਤੇ ਮੈਂ ਪਲੇਟ ਲੈ ਕੇ ਬਾਹਰ ਨੂੰ ਹੋ ਜਾ।
ਨਹੀਂ ਨਹੀਂ, ਚੱਲ ਖਾ, ਚੱਲ ਆ ਗਈ।
ਲਓ ਵੀ, ਨੇਲ ਐਕਸਟੈਂਸ਼ਨ ਕਰਾਉਣ ਦਾ ਤਾਂ ਆਪਣੇ ਕੋਲ ਟਾਈਮ ਹੈ ਨਹੀਂ ਸੀ ਕਿਉਂਕਿ ਰਾਤ ਆਪਾਂ ਚਲੇ ਗਏ ਸੀ ਆਊਟਲੈਟ ਤੇ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ। ਤਾਂ ਮੈਂ ਸੋਚਿਆ ਵੀ ਆਪਾਂ ਪ੍ਰੈਸ ਔਨ ਨੇਲਸ ਹੀ ਆ ਜਿਹੜੇ ਉਹ ਆਪਾਂ ਘਰੇ ਲਗਾ ਲੈਂਦੇ ਹਾਂ। ਤਾਂ ਮੈਂ ਇਹ ਬਾਈ ਕੀਤੇ ਸੀਗੇ ਜੀ ਆਈਕੋਨਿਕ ਨੇਲ ਕ੍ਰੀਏਸ਼ਨ ਤੋਂ। ਇਹਨਾਂ ਦਾ ਨੰਬਰ ਵੀ ਦਿੱਤਾ ਹੋਇਆ, WhatsApp number, iconic beauty studio ਇਹਨਾਂ ਦੀ ਇੰਸਟਾਗ੍ਰਾਮ ID ਆ, ਠੀਕ ਹੈ। ਤਾਂ ਮੈਂ ਆਪਣੇ ਆਪ ਹੀ ਲਗਾ ਰਹੀ ਹਾਂ। ਕਿੱਦਾਂ ਲਗਾ ਰਹੀ ਹਾਂ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ, ਠੀਕ ਹੈ। ਤੇ ਆਹ ਮੈਥੋਂ ਥੋੜ੍ਹਾ ਜਿਹਾ ਗਲਤ ਲੱਗ ਗਿਆ, ਮੈਨੂੰ ਲੱਗਦਾ ਇਹ ਪੱਟਣਾ ਪਊਗਾ, ਦੁਬਾਰੇ ਲਾਉਣਾ ਪਊ। ਮੈਨੂੰ ਲੱਗਦਾ ਮੈਨੂੰ ਇਹ ਗਲਤ ਲੱਗ ਗਿਆ ਥੋੜ੍ਹਾ ਜਿਹਾ, ਇਹ ਪੱਟਣਾ ਪਊ। ਤਾਂ ਇਹਦੇ ਨਾਲ ਇਹਨਾਂ ਨੇ ਸਾਰਾ ਨਾ ਆਹ ਸਾਰੀ ਚੀਜ਼ ਨਾਲ ਹੀ ਦਿੱਤੀ ਹੁੰਦੀ ਹੈ।
ਸ਼ਾਇਦ ਕੱਟਿਆ ਜਾਵੇ, ਕੱਟਿਆ ਨਹੀਂ ਜਾ ਰਿਹਾ, ਫਿਰ ਇਦਾਂ ਹੀ ਲਾ ਲੈਂਦੇ ਹਾਂ। ਲਓ ਵੀ, ਆਹ ਵਾਲੇ ਨੇਲਸ ਆ ਆਪਾਂ ਕਰ ਲਈ ਕੰਪਲੀਟ, ਠੀਕ ਹੈ। ਇੱਕ ਹੱਥ ਤੇ ਤਾਂ ਦੂਸਰੇ ਹੱਥ ਤੇ ਰਹਿ ਗਈ, ਉਹ ਤੇ ਆਪਾਂ ਜਲਦੀ ਜਲਦੀ ਕੰਪਲੀਟ ਕਰਦੇ ਹਾਂ। ਲਓ ਵੀ, ਨੇਲਸ ਦਾ ਆਪਣਾ ਹੋ ਗਿਆ ਕੰਮ ਡਨ, ਠੀਕ ਹੈ। ਇੱਧਰਲੇ ਹੱਥ ਤੇ ਵੀ ਹੋ ਗਏ, ਬਹੁਤ ਸੋਹਣੇ ਲੱਗ ਰਿਹਾ ਦੇਖੋ, ਠੀਕ ਆ। ਤੇ ਇੱਧਰਲੇ ਹੱਥ ਤੇ ਵੀ ਡਨ ਹੋ ਗਏ। ਲਗਾਏ ਕਿਵੇਂ ਆ? ਪਹਿਲਾਂ ਇਹਦੇ ਨਾਲ ਆਪਾਂ, ਠੀਕ ਆ, ਨੇਲਸ ਨੂੰ ਇਦਾਂ ਰੱਬ ਕੀਤਾ ਗਾ, ਠੀਕ ਹੈ। ਫਿਰ ਇਹਦੇ ਉੱਪਰ ਜਿਹੜੀ ਹੈਗੀ ਆਪਣੀ, ਕਿੱਧਰ ਗਈ ਆਸੀ, ਆਹ ਗੂੰਦ ਲਗਾਈ ਨੇਲਸ ਦੇ ਉੱਪਰ, ਨੇਲ ਦੇ ਉੱਪਰ ਆ ਲਗਾ ਕੇ ਨੇਲ ਗਲੂ, ਫਿਰ ਬਸ ਨੇਲ ਦੇ ਉੱਤੇ ਚਿਪਕਾਤਾ, ਹੋਰ ਕੁਛ ਨਹੀਂ। ਤੇ ਬਹੁਤ ਵਧੀਆ ਰਹੇ, ਠੀਕ ਆ। ਤੇ ਆ ਮਹਿੰਦੀ ਦੇਖ ਲਓ ਚੜੀ ਮੇਰੇ, ਰਿੱਕੀ ਨੇ ਡਿਜ਼ਾਈਨ ਪਾਇਆ ਸੀਗਾ ਡਿਫਰੈਂਟ ਕਲਰ ਦਾ। ਲਓ ਜੀ, ਬਾਕੀ ਆਪਾਂ ਰਾਤ ਲੈ ਕੇ ਆਏ ਆ ਹਨਾ ਜੁਝਾਰ ਦਾ ਸੈਂਡਲ ਲੈ ਕੇ ਆਏ ਆ ਜੁਝਾਰ ਵਾਸਤੇ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਤੇ ਮੇਰਾ ਸੂਟ ਵੀ ਰੈਡੀ ਹੋ ਗਿਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਆ। ਫਿਰ ਫਾਈਨਲ ਲੁੱਕ ਤਾਂ ਤੁਸੀਂ ਵਿਆਹ ਦੇ ਵਿੱਚ ਦੇਖ ਹੀ ਲੈਣੀ ਆ, ਠੀਕ ਹੈ। ਤੇ ਆਪਾਂ ਰਿਸੈਪਸ਼ਨ ਪਾਰਟੀ ਤੇ ਜਾਣਾਗਾ, ਬਟ ਪਹਿਲਾਂ ਆਪਾਂ ਭੂਆ ਜੀ ਨੂੰ ਸੰਧਾਰਾ ਦੇਣਾਗਾ, ਠੀਕ ਆ। ਭੂਆ ਜੀ ਨੂੰ ਸੰਧਾਰਾ ਦੇ ਕੇ, ਬਰਨਾਲੇ ਦੇ ਕੰਮ ਕਰਕੇ ਫਿਰ ਆਪਾਂ ਜਾਵਾਂਗੇ ਵਿਆਹ ਤੇ। ਪਹਿਲਾਂ ਆਪਾਂ ਆਪਦਾ ਇਹ ਸਾਰਾ ਕੰਮ ਫਿਨਿਸ਼ ਕਰਨਾ ਗਾ। ਰਾਜੂ ਨੂੰ ਫੋਨ ਕਰਕੇ ਮੈਂ ਬੁਲਾ ਲਿਆ, ਠੀਕ ਹੈ, ਕਿਉਂਕਿ ਰਾਜੂ ਮੇਰੀ ਹੈਲਪ ਕਰਾ ਦਿੰਦੀ ਹੈ, ਜੁਝਾਰ ਨੂੰ ਵੀ ਸਾਂਭ ਲੈਂਦੀ ਹੈ ਮੇਰੇ ਨਾਲ, ਤਾਂ ਮੈਨੂੰ ਸੌਖਾ ਹੋ ਜਾਂਦਾ। ਤੇ ਇੱਕ ਬਈ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ, ਮੈਂ ਨਾ ਕੱਲ ਮਾਸਕ ਲਗਵਾਇਆ ਸੀਗਾ ਕਿਰਨ ਭੈਣ ਤੋਂ, ਤੇ ਮਾਸਕ ਤਾਂ ਨਹੀਂ ਮੈਨੂੰ ਪਤਾ ਕਿਹੜਾ ਸੀਗਾ, ਤੇ ਬਟ ਇੰਨਾ ਕੁ ਘੈਂਟ ਉਹਦਾ ਰਿਜ਼ਲਟ ਸੀ, ਮੇਰੀ ਸਾਰੀ ਟੈਨਿੰਗ ਚੱਕਤੀ ਉਹਨੇ, ਤੇ ਫੇਸ ਨਾ ਪੂਰਾ ਗਲੋ ਕਰ ਰਿਹਾ ਸੀ ਪੂਰਾ। ਫੇਸ਼ੀਅਲ ਕਰਾਉਣ ਦੀ ਜ਼ਰੂਰਤ ਵੀ ਨਹੀਂ ਪਈ ਮੈਨੂੰ, ਸਿਰਫ ਇੱਕ ਮਾਸਕ ਨਾਲ। ਤੇ ਮੈਨੂੰ ਐ ਸੀ ਮੇਰਾ ਫੰਕਸ਼ਨ ਆ, ਮੈਂ ਕਿਹਾ ਟੈਨਿੰਗ ਜੀ ਸਾਰੀ ਚੱਕੀ ਜਾਵੇ, ਤੇ ਵਧੀਆ ਚੱਕੀ ਗਈ। ਤੇ ਤੁਸੀਂ ਇਹ ਕਿਰਨ ਭੈਣ ਨੂੰ, ਕਿਰਨ ਬਿਊਟੀ ਸੈਲੂਨ ਤਪਾ, ਠੀਕ ਆ, ਉਹਨਾਂ ਦੀ ਆਈਡੀ ਹੈਗੀ ਆ ਕਿਰਨ ਬਿਊਟੀ ਸੈਲੂਨ 744 ਇੰਸਟਾ ਤੇ, ਡਾਇਰੈਕਟ ਮੈਸੇਜ ਕਰ ਲਿਓ ਉਹਨਾਂ ਨੂੰ, ਠੀਕ ਹੈ। ਤੇ ਮੈਸੇਜ ਕਰਕੇ ਪਤਾ ਕਰ ਸਕਦੇ ਹੋ ਵੀ ਕਿੰਨੇ ਕਿੰਨੇ ਰੁਪਈਆਂ ਦਾ ਗਾ, ਠੀਕ ਆ। ਜ਼ਰੂਰ ਕਰਵਾਇਓ, ਮੈਂ ਸੱਚੀ ਤੁਹਾਨੂੰ ਪਰਸਨਲੀ ਕਹਿ ਰਹੀ ਹਾਂ, ਜ਼ਰੂਰ ਕਰਵਾਇਓ। ਬੈਸਟ ਲੱਗਿਆ ਮੈਨੂੰ ਉਹਦਾ ਰਿਜ਼ਲਟ, ਪੂਰਾ ਬੈਸਟ, ਪੂਰਾ ਵਧੀਆ ਰਿਜ਼ਲਟ ਰਿਹਾ, ਜ਼ਰੂਰ ਕਰਵਾਇਓ। ਮੇਰਾ ਤਾਂ ਫੇਸ ਇੰਨਾ ਕੁ ਵਧੀਆ ਹੋ ਗਿਆ, ਜਿਵੇਂ ਹੁਣ ਮੈਂ ਅੱਜ ਫੰਕਸ਼ਨ ਤੇ ਜਾਣਾਗਾ ਤਾਂ ਮੈਨੂੰ ਕੋਈ ਚੱਕਰ ਨਹੀਂ, ਮੇਰੀ ਸਾਰੀ ਟੈਨਿੰਗ ਰਿਮੂਵ ਹੋ ਗਈ। ਤੁਸੀਂ ਵੀ ਜ਼ਰੂਰ ਕਰਵਾਇਓ। ਲਓ ਬਈ ਗਾਈਜ਼, ਰਾਜੂ ਆ ਗਈ ਤਪੇ ਤੇ ਰਿੱਕੀ ਲੈਣ ਗਏ ਹੋਏ ਆ ਆਪਣੀ ਰਾਜੂ ਨੂੰ, ਠੀਕ ਆ। ਉੱਥੋਂ ਉਹਨੇ ਇੱਕ ਜੁੱਤੀ ਲੈਣੀ ਆ ਤਾਂ ਜੁੱਤੀ ਲਿਆਉਣਗੇ, ਤੇ ਨਾਲੇ ਉਹਨੇ ਆਪਣੇ ਨਾਲ ਜਾਣਾਗਾ ਰਾਜੂ ਨੇ, ਠੀਕ ਆ। ਤੇ ਮੈਂ ਕੱਲ ਸ਼ਾਪਿੰਗ ਕਰਕੇ ਆਈ, ਜੁਝਾਰ ਦੇ ਸੈਂਡਲ ਲਿਆਈ ਸੀ ਤੇ ਆਪਦੇ ਵਾਸਤੇ ਟੀ-ਸ਼ਰਟਾਂ ਲਿਆਈ ਸੀ। ਆ ਦੇਖੋ, ਠੀਕ ਹੈ, ਇੱਕ ਟੀ-ਸ਼ਰਟ ਮੈਂ ਵੀਅਰ ਕੀਤੀ ਆ, ਅਮਾਂਤੇ ਤੋਂ ਲਈ ਸੀਗੀ ਮੈਂ ਦੋ ਟੀ-ਸ਼ਰਟਾਂ, ਬਹੁਤ ਸੋਹਣੀਆਂ ਲੱਗੀਆਂ ਮੈਨੂੰ। ਇੱਕ ਮੈਂ ਹੋਰ ਲੈਤੀ ਆ ਬਲੂ ਕਲਰ ਦੀ ਲਾਈਨਿੰਗ ਵਾਲੀ, ਇੱਕ ਮੈਂ ਆਹ ਲੈਤੀ ਆ, ਬਹੁਤ ਕੰਫਰਟੇਬਲ ਆ, ਮੈਨੂੰ ਵਧੀਆ ਲੱਗੀਆਂ। ਬਾਕੀ ਆਫਰ ਚੱਲ ਰਹੀ ਸੀ ਤਾਂ ਤੁਸੀਂ ਵੀ ਉੱਥੋਂ ਲਿਆ ਸਕਦੇ ਹੋ, ਵਧੀਆ ਸਟੱਫ ਵੀ ਵਧੀਆ ਗਾ, ਠੀਕ ਆ। ਜੇ ਤੁਹਾਨੂੰ ਵਧੀਆ ਟੀ-ਸ਼ਰਟਾਂ ਚਾਹੀਦੀਆਂ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਉਹਨਾਂ ਤੋਂ ਮਿਲ ਜਾਣਗੀਆਂ। ਤੇ ਨਾਈਟ ਸੂਟ ਵੀ ਬਹੁਤ ਸੋਹਣੇ ਸੀਗੇ। ਫਿਰ ਇੱਕ ਮੈਂ ਲੈ ਕੇ ਆਈ ਹਾਂ ਜੁਝਾਰ ਦੇ ਸੈਂਡਲ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਗਾਈਜ਼, ਆਪਾਂ ਲਿਆਂਦੇ ਸੀਗੇ ਆਹ ਸੈਂਡਲ, ਇਹਦੇ ਅੱਜ ਪਾਵਾਂਗੇ ਆਪਾਂ ਨਵੇਂ ਕੱਪੜਿਆਂ ਨਾਲ। ਰਿੱਕੀ, 650 ਦੇ ਆਏ ਸੀ ਇਹ। ਰਿੱਕੀ, ਰਿੱਕੀ, 650 ਦੇ ਆਏ ਸੀ ਆਹ ਸੈਂਡਲ, ਦੇਖ ਲਓ। ਆਪਦੀਆਂ ਦੋਨੇ ਹੀਲਾਂ ਪੈਕ ਕਰ ਲਈਆਂ, ਠੀਕ ਹੈ। ਇੱਕ ਆਹ ਹੀਲ ਲੈ ਕੇ ਜਾਊਂਗੀ ਮੈਂ ਬਲੈਕ, ਤਾਂ ਫਿਰ ਦੇਖੂੰਗੀ ਸੂਟ ਨਾਲ ਜਿਹੜੀ ਵੀ ਸੋਹਣੀ ਲੱਗੀ ਆਪਾਂ ਉਹੀ ਪਾ ਲਾਂਗੇ। ਇੱਕ ਬਲੈਕ ਚੱਕੀ ਆਪਾਂ ਤੇ ਇੱਕ ਆਪਾਂ ਚੱਕੀ ਹੈਗੀ ਆ ਆਹ ਵਾਲੀ ਬਲੈਕ। ਆਹ ਦੋਨੇ ਹੀਲਾਂ ਮੈਂ ਤੇ ਰਾਜੂ ਦੋਨੇ ਲੈ ਕੇ ਜਾਊਂਗੀ ਹੀਲਾਂ, ਦੋਨਾਂ ਚੋਂ ਫਿਰ ਮੈਂ ਇੱਕ ਵੀਅਰ ਕਰ ਲੂੰ। ਮੇਰਾ ਸੂਟ ਬਲੈਕ ਆ ਤੇ ਰਾਜੂ ਦਾ ਸੂਟ ਹੈਗਾ ਬੋਟਲ ਗ੍ਰੀਨ, ਮੇਰਾ ਹੈਗਾ ਬਲੈਕ ਸੂਟ। ਤੇ ਰਾਜੂ ਲੈ ਕੇ ਆਈ ਹੈ ਜੁੱਤੀ, ਤੇ ਇਹਦੀ ਪੰਜਾਬੀ ਜੁੱਤੀ ਆਪਾਂ ਦੇਖਦੇ ਆ। ਆਹ ਦੇਖੀ ਜੂਜੂ ਦੇ ਸੈਂਡਲ, ਆ ਜੂਜੂ ਦੇ ਸੈਂਡਲ ਆ। ਕਿੰਨੇ ਦੀ ਦਿੱਤੀ ਰਾਜੂ ਫਿਰ ਜੁੱਤੀ?
500 ਦੀ ਕਹਿੰਦਾ ਸੀ, ਅਸੀਂ ਲੈ ਕੇ ਆਏ ਆ। 550 ਦੀ ਕਹਿੰਦਾ ਸੀ, 400 ਦੀ ਲੈ ਕੇ ਆਏ ਆ।
ਜੇ ਮੈਂ ਹੁੰਦੀ 300 ਦੀ ਹੋਈ ਲਿਆਉਂਦੀ।
ਮੈਂ ਤਾਂ ਵੀਰੇ ਨੂੰ ਕਿਹਾ ਸੀ।
ਓਏ ਹੋਏ, ਚੱਲ ਕੋਈ ਨਾ, ਵੀਰੇ ਨਹੀਂ ਦਵਾਈ ਹੋਣੀ ਆ। ਲਓ ਵੀ ਦੋਨੇ ਜੁੱਤੀਆਂ ਆਪਾਂ ਕਰ ਲਈਏ ਪੈਕ।
ਉਹ ਬੜਾ ਫਿਰ ਹੁਣ ਬਸ।
ਤੇ ਰਾਜੂ ਕਹਿੰਦੀ ਅੱਜ ਚਾਹ ਬਣਾਉਣੀ ਆ, ਮੈਂ ਨੀਚੇ ਜਾ ਕੇ ਬਣਾਉਣੀ ਆ ਚਾਹ, ਨਾਲੇ ਰਿੱਕੀ ਦੇ ਕੱਪੜੇ ਪੈਕ ਕਰ ਲਈਏ। ਤੇ ਆਪਣਾ ਬਾਕੀ ਸਾਰਾ ਸਮਾਨ ਡਨ ਹੋ ਗਿਆ, ਠੀਕ ਹੈ। ਮੈਂ ਸੂਟ ਦਿਖਾਉਣੀ ਆ ਤੁਹਾਨੂੰ ਆਪਦਾ ਵੀ ਮੈਂ ਕਿਹੜਾ ਪਾਉਣਾ ਗਾ, ਠੀਕ ਹੈ। ਤੇ ਰਾਜੂ ਨੇ ਪਾਉਣਾ ਗਾ ਬੋਟਲ ਗ੍ਰੀਨ ਸੂਟ, ਠੀਕ ਹੈ, ਜਿਹੜਾ ਮੈਂ ਪਾਇਆ ਸੀਗਾ ਉਹ ਇਹਦਾ ਸੇਮ।
ਚੁੰਨੀਆਂ ਵੀ ਹੈਗੀਆਂ।
ਹਾਂ, ਗ੍ਰੀਨ ਚੂੜੀਆਂ ਵੀ ਪਈਆਂ ਨੇ, ਪਰ ਹੈਗੀਆਂ ਕੱਚ ਦੀਆਂ ਨੇ, ਜੇ ਉਹ ਹੁੰਦੀਆਂ ਮੈਟਲ ਜੇ ਦੀਆਂ ਤਾਂ ਤੇਰੇ ਆ ਜਾਣਗੇ, ਤੇਰਾ ਹੱਥ ਵੱਡਾ।
ਫਿਰ ਕੀ ਹੁੰਦਾ?
ਨਹੀਂ ਆਉਣੀਆਂ ਇਹਦੇ ਚੂੜੀਆਂ ਮੇਰੇ ਵਾਲਾ ਸਾਈਜ਼। ਚੱਲ ਰਾਜੂ, ਉਹ ਕੋਈ ਨੰਗੇ ਪੈਰੀ ਹੋਈ ਆ ਗਈ ਮੈਂ। ਮਹਿੰਦੀ ਲਾਈ ਸੀਗੀ ਮੰਮੀ, ਦੇਖ ਮੈਂ ਇੱਕ ਹੱਥ ਤੇ ਲੱਗੀ ਤਾਂ ਸੋਹਣੀ ਸੀ।
ਉਧਰ ਉਹਦੇ ਖਨੀ ਦੇਖੀ, ਤੇਰੀ ਭੈਣ ਦਾ ਉਹ ਦੇਖ ਲੈ।
ਉਹ ਤਾਂ ਆਈ ਆ, ਮੂੰਹ ਲਪੇਟ ਕੇ ਆਉਂਦੀ। ਦੇਖ ਲੈ ਮੰਮੀ, ਆਪਾਂ ਜਮੀ ਨਹੀਂ ਦੇਖਦੇ ਹੈ ਵੀ ਗਰਮੀ ਆ, ਇਹ ਮੂੰਹ ਲਪੇਟ ਕੇ ਰੱਖਦੀ ਆ।
ਹਾਂ, ਦੇਖ ਤਾਂ ਸਹੀ।
ਜੁਝਾਰ ਤਾਂ ਦੇਖ ਲਓ, ਬਾਹਲਾ ਖੁਸ਼ ਹੋਇਆ ਇਹਨੂੰ ਦੇਖ ਕੇ। ਮੈਂ ਬਈ ਆਹ ਸੂਟ ਆ ਮੇਰਾ ਰੈਡੀ ਹੋਇਆ, ਚੱਕੋ।
ਆ ਮੇਰਾ ਹੁਣ ਮੈਂ ਤੈਨੂੰ ਪਾ ਕੇ ਦਿਖਾਉਂਦੀ, ਝੱਗਾ ਪਾ ਕੇ ਫੇਰ ਜਾਈ, ਮੈਂ ਹਾਕ ਮਾਰਨੀ ਸੀ ਤੈਨੂੰ।
ਠੀਕ ਹੈ, ਠੀਕ ਹੈ, ਦੇਖ ਕੇ ਜਾਵਾਂਗੇ। ਫਿਰ ਆਪਾਂ ਦੂਜਾ ਜਿਹੜਾ ਸੂਟ ਸਟਿਚ ਕਰਨਾ ਉਹ ਉਹੀ ਉਹਦਾ ਕਰਾਂਗੇ, ਹੈਨਾ। ਸਾਡੀ ਮੰਮੀ ਵੀ ਭਾਈ ਸਿਲਾਈ ਮਸ਼ੀਨ ਚਲਾ ਲੈਂਦੀ ਹੈ। ਮੰਮੀ ਨੇ ਆਪਦਾ ਕੱਪੜਾ ਜਾਂ ਆਪ ਹੀ ਸਹੀ ਕੀਤਾ। ਕਿਉਂ ਚੱਲਦੀ ਹੈ ਨਾ ਮਸ਼ੀਨ?
ਮੈਂ ਪਹਿਲਾਂ ਸਿਉਂ ਲੈਂਦੀ ਸੀ ਪੁੱਤ,
ਕੱਪੜੇ ਆਉਂਦੇ ਆ ਮੰਮੀ ਤੁਹਾਨੂੰ ਸਿਉਣੇ?
ਮੈਂ ਪਹਿਲਾਂ ਸਿਉਂ ਲੈਂਦੀ ਸੀ।
ਲੈ ਆਹ ਦੇਖ ਲਓ ਮੰਮੀ, ਚੱਕ ਆ ਗਿਆ ਜੁਝਾਰ।
ਬਈ ਮੈਂ ਨਹੀਂ ਗਈ, ਮੈਂ ਨਹੀਂ, ਇਹ ਕੰਮ ਗਲਤ ਹੈ ਬਈ।
ਆ ਸਾਡੀ ਭੂਆ ਦਾ ਸੂਟ ਸੀ, ਆ ਸਾਡੀ ਭੂਆ ਦੀ ਕੁੜੀ ਦਾ ਸੂਟ ਸੀਗਾ। ਰਾਜੂ ਲੈ ਕੇ ਆਈ ਜੁੱਤੀ, ਪਹਿਲਾਂ ਤਾਂ ਮੈਂ ਉਹ ਜੁੱਤੀ ਦੇਖਾਂ।
ਇੱਧਰ ਇੱਧਰ ਤੂੰ ਮੈਨੂੰ ਦੇਖ ਬੂਨੀ।
ਮੰਮੀ ਫਿਰ ਇਹ ਤਾਂ ਐਂ ਕਰਦਾ, ਹੁਣ ਤੁਸੀਂ ਸਾਹਮਣੇ ਮਸ਼ੀਨ ਚਲਾਉਣੀ ਤਾਂ ਹੁਣ ਚਲਾਊਗਾ, ਜਾਂ ਤਾਂ ਧਾਗਾ ਧੁੱਗਾ ਕੱਢ ਦੋ।
ਆ ਲੈ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ।
ਆ ਜਾ।
ਆ ਗੋਲੀਆਂ ਵਾਲਾ ਬੱਚਾ ਆ ਗਿਆ ਸਾਡਾ, ਗੋਲੀਆਂ ਵਾਲਾ ਬੱਚਾ।
ਚੱਲ।
ਦੋ ਪੈਕਟ ਖਾ ਲਏ ਲੇਜ਼ ਦੇ ਮੁੰਡੇ ਨੇ ਸਾਡੇ ਨੇ, ਹੋਰ ਕੀ ਚਾਹੀਦਾ। ਮਾਸੀ ਆਈ ਆ, ਰਾਜੂ ਮਾਸੀ ਕਹਿੰਦਾ ਮੈਨੂੰ ਤੁਹਾਡੇ ਤੋਂ ਪਹਿਲਾਂ ਪਤਾ ਲੱਗ ਗਿਆ ਸੀ। ਰਾਜੂ ਕਿੱਥੇ ਆ ਜੁੱਤੀ? ਉਹ ਯਾਰ ਹੁਣ ਗੱਡੀ ਚੋਂ ਕੌਣ ਕੱਢ ਕੇ ਲਿਆਵੇ? ਜਾ ਯਾਰ, ਗੱਡੀ ਦੇ ਪਿੱਛੇ ਲਫਾਫਾ ਪਿਆ, ਜਾ ਨਾਲੇ ਕਿੱਟ ਕੱਢ ਲਈ ਮਾਸੀ ਦੀ, ਉਹ ਗੱਡੀ ਚੋਂ ਆਪਣੀ ਜੋ ਸਾਹਮਣੇ ਖੜੀ ਆ, ਨਾਲੇ ਲਫਾਫਾ, ਉਹ ਜੁੱਤੀ ਵਾਲਾ ਲਫਾਫਾ। ਰਾਜੂ ਕਹਿੰਦੀ ਮੈਂ ਬਣਾਉਣੀ ਆ ਘੈਂਟ ਜੀ ਚਾਹ ਅੱਜ, ਕਹਿੰਦੀ ਮੈਂ ਬਣਾਉ।
ਆ ਜਾ।
ਹੈਂ?
ਬਹੁਤ ਦੁੱਖ ਦਿੰਦਾ ਇਹ ਮੈਨੂੰ।
ਏ ਮੰਮੀ, ਮੰਮੀ,
ਉਹ ਖੜ ਜਾ, ਖੜ ਜਾ, ਖੜ ਜਾ।
ਇਹ ਬਹੁਤ ਖਰਾਬ ਆ।
ਆ ਜਾ ਬਾਪੂ, ਆ ਜਾ। ਚੱਲ ਚਲਾ ਚਲਾ।
ਲੈ ਮੰਮੀ ਠੀਕ ਹੈ ਫਿਰ, ਤੁਸੀਂ ਤਾਂ ਘਰ ਦੇ ਟੇਲਰ ਹੀ ਹੋ, ਮੈਨੂੰ ਕਾਰੀਗਰਾਂ ਦੀ ਕੀ ਹੈ,
ਕੋਈ ਤਿੰਨ ਚਾਰ ਹੋ ਗਏ।
ਮੈਨੂੰ ਕਾਰੀਗਰਾਂ ਦੀ ਕੀ ਲੋੜ ਆ। ਦੇਖੀ ਦੇਖੀ, ਵਿੱਚ ਪੰਗੇ ਲੈਂਦਾ ਪੂਰੇ।
ਤੂੰ ਪਰੇ ਵਗ ਜਾ, ਥੱਪੜ ਲੱਗੂ।
ਹਾਏ, ਹਰਖ ਮੰਨਿਆ ਅਗਲੇ ਨੇ ਪੂਰਾ।
ਮੇਰੇ ਮਾਰਦਾ ਹੈ। ਲੈ ਫੜ ਲੈ, ਚਲਾ ਲਾ। ਆਹ ਕੱਢਤਾ ਮੈਂ ਤਾਂ ਹੁਣ।
ਲਿਆ ਉਹ ਚੱਕ ਲਿਆ ਸਮਾਨ ਮੇਰਾ ਪੁੱਤ।
ਲਾ।
ਮੈਂ ਕਿਹਾ ਮੈਂ ਚੱਕ ਲਿਆ, ਨਹੀਂ ਤੈਨੂੰ ਪਤਾ ਨਹੀਂ ਲੱਗਣਾ। ਫੰਗ ਵੀ ਮਾਰੂਗਾ ਹੁਣ।
ਮੈਂ ਤੈਨੂੰ ਪਾ ਕੇ ਦਿਖਾਉਣੀ, ਫੇਰ ਆਹ ਕਰ ਲੂੰ ਹਨਾ।
ਐ ਕਿਵੇਂ ਨੀ ਪਤਾ ਲੱਗਣਾ ਮੈਨੂੰ?
ਹਾਂ, ਤੂੰ ਤਾਂ ਬਾਹਲਾ ਸਿਆਣਾ ਯਾਰ। ਇਹ ਖੋਲ ਕੇ ਦਿਖਾ ਲਿਫਾਫੇ ਚ ਕੀ ਆ।
ਜੁੱਤੀਆਂ ਹੀ ਹੋਣਗੀਆਂ, ਹੱਥ ਲਾ ਕੇ ਪਤਾ ਲੱਗ।
ਜੁੱਤੀ ਦਿਖਾ ਮੈਨੂੰ, ਕਹੇ ਜੀ ਜੁੱਤੀ ਆ।
ਕਿਹਦੀ ਜੁੱਤੀ ਆ ਵੇ?
ਰਾਜੂ ਦੀ।
ਇਹਨੂੰ ਕਹਿੰਦੀ ਮੈਂ ਤਾਂ ਵੀ ਕੀ ਕਹੂ।
ਕਿਹਦੀ ਜੁੱਤੀ ਓਏ? ਮੂੰਹ ਨਾਲ ਹੀ ਲਿਫਾਫਾ ਖੋਲਣ ਲੱਗ ਗਿਆ। ਲੈ ਦੱਸ ਕਿਹਦੀ ਜੁੱਤੀ ਆ ਦੱਸੋ।
ਰਾਜੂ ਦੀ।
ਰਾਜੂ ਕੌਣ ਆ?
ਮਾਸੀ ਕਹਿੰਦੇ ਹੁੰਦੇ
ਮਾਸੀ ਕਹਿੰਦੇ ਹੁੰਦੇ ਆ, ਮਾਸੀ ਜੀ ਨੇ, ਮਾਸੀ ਜੀ।
ਤੇ ਮਾਸੀ ਜੀ ਦੇ
ਯਾਰ ਇੱਥੋਂ ਐ ਕਰਦੇ ਨਾ ਯਾਰ, ਖੜਿਆ ਇੱਧਰ ਕਿੱਥੋਂ
ਪਾੜ ਪਰੇ।
ਪਾੜਦਾ।
ਪਾੜ ਦੇ ਹੋਰ।
ਆਹੋ, ਕੀ ਕੰਮ?
ਓਏ ਓਏ, ਡੇਗ ਨਾ ਦੇਈਂ ਓਏ। ਹਾਂ ਓਏ, ਸੋਹਣੀ ਆ ਰਾਜੂ ਜੁੱਤੀ, ਸੋਹਣੀ ਆ ਓਏ। ਦੇਖ ਲੈ ਇਹੀ ਜੁੱਤੀ ਰਾਜੂ ਆਊਟਲੈਟ ਦੇ ਵਿੱਚ, ਆਊਟਲੈਟ ਦੇ ਵਿੱਚ 1000 ਦੀ ਦਿੰਦੇ ਆ।
ਹੋਰ ਕੋਈ ਫਲਾਫਾ ਪਾਲਾ ਸੀ ਤਾਂ ਪਾੜਤਾ।
ਦੇਖਾਂ ਮੈਂ ਪਾ ਕੇ ਕਿੰਨੀ ਸੋਹਣੀ ਹੈ।
ਹਾਂ ਨਾ, ਸੋਹਣੀ ਆ ਨਾ ਮੰਮੀ, ਇਹੋ ਜਿਹੀ ਲਿਆਇਓ ਤੁਸੀਂ ਹੁਣ ਜੇ ਲਿਆਉਣੀ ਹੋਈ।
ਇਹ ਕੀ ਹੈ? ਇਹ ਮੇਰਾ ਨਾਪ ਉੱਤੇ ਹੀ ਹੈ ਹਨਾ, ਥੋੜਾ ਖੁੱਲੀ ਹੈ।
ਬਲੈਕ ਨਹੀਂ ਖੁੱਲੀ ਆ ਮੰਮੀ ਆਪਣੇ ਦਾ,
ਹਾਂ ਹਾਂ
ਚਾਚੀ, ਚਾਚੀ, ਹੁਣ ਤੁਸੀਂ ਕਿੱਥੇ ਰਹੋਗੇ?
ਪਾਏ ਤੋਂ ਬਾਅਦ ਵੀ ਖੁੱਲਦੀ ਆ ਨਾ। ਹੁਣ ਅਸੀਂ ਵਿਆਹ ਜਾਵਾਂਗੇ ਪੁੱਤ, ਅੱਜ ਰਾਤ ਦੀ ਰਿਸੈਪਸ਼ਨ ਪਾਰਟੀ ਆ। ਕਿਆ ਬਾਤ ਆ ਮੰਮੀ, ਸੋਹਣੀ ਬਹੁਤ ਲੱਗ ਰਹੀ ਹੈ ਮਾਂ।
ਹੁਣ ਨਹੀਂ ਤਾਂ ਹਾਲੇ ਤਾਂ ਟਾਈਮ ਪਿਆ।
ਹਾਂ, ਹਜੇ ਖੇਡ ਲਓ।
ਮੰਮੀ ਸੋਹਣੀ ਵਾਲੀ ਲੱਗਦੀ ਆ, ਸੋਹਣੀ ਆ ਨਾ ਜੁੱਤੀ, ਸੋਬਰ ਜੀ।
ਵਧੀਆ।
ਤੁਸੀਂ ਇਹੋ ਜਿਹੀ ਲਿਆਇਓ।
ਚਲੋ ਇਹ ਜੀ ਮੇਰੇ ਕੋਲ ਹੈਗੀ, ਮੈਂ ਤਾਂ ਉਹੀ ਲਵਾਂ।
ਮੰਮੀ ਤਾਂ ਉਹੀ ਨੇ। ਮੰਮੀ ਕਹਿੰਦੀ ਮੈਂ ਤਾਂ ਬੌਕ ਵਾਲਿਆਂ ਦੇ ਲਊ, ਕਹਿੰਦੀ ਤੂੰ ਮੈਨੂੰ ਸਸਤੇ 'ਚ ਸਾਰਨ ਨੂੰ ਫਿਰਦੀ ਆ, ਮੈਂ ਤਾਂ ਬ੍ਰਾਂਡਡ ਲਊ, ਹਨਾ ਮੰਮੀ? ਲੋ ਬਈ ਗਾਇਜ਼, ਆਪਣੀਆਂ ਫਾਈਨਲ ਪੂਰੀਆਂ ਤਿਆਰੀਆਂ ਹੋ ਗਈਆਂ ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਆ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬਲੌਗ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਜਲਦੀ ਮਿਲਦੇ ਆ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।